ਹਾਂ, ਪਾਤੀ ਸੁੱਕਣੇ, ਹੁਣੇ ਹੁਣੇ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਆ ਤੇ ਮੈਂ ਹੋ ਗਿਆ ready. Welcome back to my YouTube channel ਤੇ ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ। I hope ਸਾਰੇ ਵਧੀਆ ਹੋਣਗੇ, ਹਮੇਸ਼ਾ ਵਧੀਆ ਰਹੋ। ਲੇਕਿਨ ਆਹ ਦੇਖੋ ਸਾਡਾ ਪੱਖਾ, ਤੁਹਾਨੂੰ ਦੋ ਤਿੰਨ ਦਿਨ, ਦੋ ਚਾਰ ਵੀਡੀਓ ਤੋਂ ਪਹਿਲਾਂ ਤੁਹਾਨੂੰ ਦਿਖਿਆ ਹੋਣਾ ਕਿ ਸਾਡੇ ਪੱਖੇ ਨਾ ਖਰਾਬ ਹੋਇਆ ਪਿਆ ਸੀ, ਉੱਪਰ ਛੱਤ ਤੋਂ ਉਤਾਰਿਆ ਹੋਇਆ। ਇਹ ਸਾਡੇ ਵਾਲਾ ਵਾ, ਸਾਡੇ ਕਮਰੇ 'ਚ ਲੱਗਦਾ ਆਹ ਵਾਲੇ 'ਚ। ਤੇ ਬਾਈ ਇਹ ਹਜੇ ਤੱਕ ਇਹਦੀ ਕੰਪਨੀ ਵਾਲੇ ਆਏ ਹੀ ਨਹੀਂ ਬਾਈ।
ਦਾਦੀ ਦਾ ਕਾਲਾ ਕਾਲਾ ਪੱਖਾ, ਕਿਉਂਕਿ ਕੱਲ ਚੱਲਦਾ ਨਹੀਂ ਤਾਂ ਪਾਪਾ ਨੇ ਠੀਕ ਕਰਕੇ ਇਹਨੂੰ ਚਲਾ ਦਿਆ।
ਹਾਂ ਅੱਛਾ, ਤੇ ਮਨਵੀਰ ਕਹਿੰਦਾ ਕਿ ਮੰਮੀ ਦਾ ਪੱਖਾ ਤਾਂ, ਇਹਦੀ ਦਾਦੀ ਦਾ ਪੱਖਾ ਤਾਂ ਨਹੀਂ ਚੱਲਦਾ ਸੀ, ਉਹ ਵੀ ਤਾਂ ਚਲੋ ਠੀਕ ਕਰਾ ਕੇ ਲਾਤਾ, ਪਰ ਆਹ ਬੰਦੇ ਹਜੇ ਤੱਕ ਨਹੀਂ ਆਏ ਬਾਈ। ਇਹ ਇਹ ਜਿਹੜੀ ਕੰਪਨੀ ਵਾਲੇ ਬੀ ਪੀ ਐਲ ਕੰਪਨੀ ਤੋਂ ਆ। ਬੀ ਪੀ ਐਲ ਕੰਪਨੀ ਬਾਈ ਕੰਪਨੀ ਵਧੀਆ ਵਾ, ਪੱਖਾ ਬਹੁਤ ਸੋਹਣਾ ਚੱਲਦਾ ਸੀ, ਲੇਕਿਨ ਜਿਹੜੀ ਇਹਨਾਂ ਦੀ ਸਰਵਿਸ ਹੈ, ਜਿਹੜੀ ਕੰਪਨੀ ਨੇ ਦਿੱਤੀ ਹੋਈ ਆ ਬਾਈ, ਉਹ ਕੰਪਨੀ ਵਾਲੇ ਫੁੱਦੂ ਨੇ। ਮੈਂ ਹੁਣ ਇਹ ਰਿਵਿਊ ਦੇ ਰਿਹਾ ਬਾਈ। ਇਹ ਪਤਾ ਕਿਹੜੇ ਨੇ? ਰਿਲਾਇੰਸ ਰਿਲਾਇੰਸ ਵਾਲੇ ਆ। ਸੱਚ ਗੱਲ ਕਹਾਂ ਤਾਂ ਬਾਈ, ਬੇਸ਼ੱਕ ਇਹ ਮੇਰੀ ਵੀਡੀਓ ਬੈਨ ਹੁੰਦੀ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਆ ਬਾਈ। ਇਹ ਰਿਵਿਊ ਦੇਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਰਿਵਿਊ ਨਹੀਂ ਦੇਵਾਂਗੇ ਬਾਈ, ਤਾਂ ਤੁਸੀਂ ਵੀ ਤਾਂ ਉਹੀ ਉਹੀ ਭਰੋਸਾ ਕਰੀ ਫਿਰਦੇ ਇਹਨਾਂ ਉੱਤੇ ਕਿ ਕੀ ਕੁਛ ਕਰਦੇ, ਕੀ ਕੁਛ ਨਹੀਂ। ਮੇਰੀ ਮੰਮੀ ਵੀ ਇਸ ਗੱਲ ਦੀ ਗਵਾਹ ਆ ਬਾਈ। ਸਾਨੂੰ ਘੱਟੋ ਘੱਟ ਨਹੀਂ ਅੱਜ ਪੱਚੀ ਦਿਨ ਹੋ ਗਏ ਆ, ਪੱਚੀ ਦਿਨ ਦੀ ਕੰਪਲੇਂਟ ਲਿਖਾਈ ਹੋਈ ਆ। ਪੱਚੀ ਦਿਨ ਤੋਂ ਜ਼ਿਆਦਾ ਹੀ ਹੋ ਗਏ ਹੋਣੇ ਮੇਰੇ ਖਿਆਲ ਦੇ ਵਿੱਚ।
ਤੇ ਪੱਚੀ।
ਅੱਜ ਸਤਾਈ ਤਰੀਕ ਹੋ ਗਈ, ਛੱਬੀ ਤਰੀਕ ਆ, ਅੱਜ ਸਤਾਈ ਤਰੀਕ ਹੋ ਗਈ, ਦੇਖ ਲਓ ਨੌ ਤਰੀਕ ਦੀ ਕੰਪਲੇਂਟ ਲਿਖਾਈ ਹੋਈ ਹੈ।
ਹਾਂ, ਸਤਾਈ।
ਮੈਂ ਸਾਈਡ ਦੇ ਉੱਤੇ ਨਾ ਇਹ ਮੇਰੇ ਇੱਧਰਲੀ ਸਾਈਡ ਤੇ ਆ ਰਿਹਾ ਹੋਣਾ ਵਾ, ਇੱਧਰਲੀ ਸਾਈਡ ਤੇ ਆ ਰਿਹਾ ਹੋਣਾ ਵਾ, ਇੱਕ ਸਕਰੀਨਸ਼ਾਟ ਆ ਰਿਹਾ ਵਾ ਜਿਹੜਾ ਮੈਂ ਪਾ ਰਿਹਾ ਵਾ। ਦੇਖੋ ਗੌਰ ਨਾਲ ਉਹਦੀ ਤਰੀਕ ਚੈੱਕ ਕਰੋ ਬਾਈ ਜੀ, ਬੁਰਾ ਹਾਲ ਕੀਤਾ ਪਿਆ ਇਹਨਾਂ ਨੇ। ਮੈਂ ਫੋਨ ਤੇ ਫੋਨ ਖੜਕਾਈ ਜਾਂਦਾ, ਹਾਂ ਜੀ ਹਾਂ ਕਰ ਦਿੰਦੇ। ਕਸਟਮਰ ਕੇਅਰ ਵਾਲੇ ਕਹਿੰਦੇ ਹਾਂਜੀ ਅਸੀਂ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਅੱਗੇ ਭੇਜ ਦਿੰਦੇ। ਅਗਲੇ ਵਾਲੇ ਇੱਕ ਦਿਨ ਫੋਨ ਕਰਦੇ, ਦਸ ਦਿਨ ਦੇ ਅੰਦਰ ਹੋ ਜਾਊਗਾ। ਦਸ ਦਿਨ ਹੋਏ ਹੀ ਨਹੀਂ ਇਹਨਾਂ ਦੇ, ਪੱਚੀ ਪੱਚੀ ਛੱਬੀ ਦਿਨ ਹੋ ਗਏ ਯਾਰ। ਆਹੀ ਕੰਮ ਰਹੂਗਾ ਯਾਰ ਸਾਡਾ।
ਬਿਹਾਰ ਕੇ ਬਿਹਾਰ ਕੇ ਠੀਕ ਕਰਾਉਣ।
ਇਹ ਇਹਨਾਂ ਇਹਨਾਂ ਕੰਮਾਂ ਨੂੰ ਹੁਣ ਅਸੀਂ ਵਿਹਲੇ ਹੀ ਆ, ਹਨਾ। ਚਾਰ ਸੌ ਰੁਪਇਆ ਲੱਗਣਾ ਵੀਰੇ, ਮੈਂ ਆਪੇ ਲਾ ਲੈਣਾ, ਮੈਨੂੰ ਇਹਨਾਂ ਕੰਪਨੀਆਂ ਦੀ ਲੋੜ ਨਹੀਂ ਆ। ਮੈਂ ਠੋਕ ਕੇ ਜਵਾਬ ਦਿੱਤਾ ਵਾ, ਰਿਵਿਊ 'ਚ ਵੀ ਇਹ ਗੱਲ ਲਿਖੀ ਉਹਨਾਂ ਦੀ ਕਿ ਫੁੱਦੂ ਕੰਪਨੀ ਹੈ। ਔਰ ਮੈਂ ਸ਼ਰੇਆਮ ਹੀ ਕਹਿੰਦਾ ਵੀ ਇਹ ਫੁੱਦੂ ਕੰਪਨੀਆਂ ਨੇ, ਇਹਨਾਂ ਦੇ ਇਹਨਾਂ ਦੇ ਚੱਕਰਾਂ 'ਚ ਨਾ ਹੀ ਪੋਤ ਆ।
ਆਹੋ, ਕਾਹਦੀ ਕੰਪਲੇਂਟ ਦਿੱਤੀ ਕਿੱਥੇ ਜਾਏ?
ਸਰਵਿਸ ਵਾਲੇ ਤੁਸੀਂ ਆਪ ਕਰਾ ਸਕਦੇ ਹੋ, ਠੀਕ ਆ। ਜੇ ਇੱਕ ਦੋ ਵਾਰੀ ਫੋਨ ਜ਼ਰੂਰ ਕਰੋ, ਟਰਾਈ ਕਰੋ, ਅਗਰ ਆ ਕੇ ਠੀਕ ਕਰ ਜਾਂਦੇ ਠੀਕ ਹੈ, ਜੇ ਨਹੀਂ ਕਰਕੇ ਜਾਂਦੇ, ਮੁੜ ਕੇ ਆਉਂਦੇ ਨਹੀਂ, ਤਾਂ ਰਹਿਣ ਦੋ ਵੀਰੇ, ਖਹਿੜਾ ਛੱਡੋ ਇਹਨਾਂ ਦਾ।
ਬਿਹਾਰ ਕੇ ਠੀਕ ਕਰਾਉਣ ਲੱਗਾ।
ਹਾਰ ਕੇ ਮੈਂ ਆਪ ਠੀਕ ਕਰਾਉਣ ਲੱਗਿਆ, ਹੁਣ ਇਹਨੂੰ ਲੈ ਕੇ ਜਾਣਾ ਵਾ, ਉਹਨੂੰ ਦਿਖਾਉਂਦੇ ਆ ਕਿ ਬਾਈ ਇਹਦੀ ਮੋਟਰ ਸੜੀ ਹੈ ਜਾਂ ਇਹਦਾ ਬੈਰਿੰਗ। ਦੇਖੋ ਬੈਰਿੰਗ ਤਾਂ ਇਹਦਾ ਟਾਈਟ ਆ, ਬਾਕੀ ਦੇਖਦੇ ਆ ਇਹਦਾ ਬੈਰਿੰਗ ਤਾਂ ਬਹੁਤ ਜ਼ਿਆਦਾ ਟਾਈਟ ਆ ਵੈਸੇ, ਇਹ ਤਾਂ ਘੁੰਮਦਾ ਵੀ ਨਹੀਂ ਹੈ ਯਾਰ।
ਹਾਂ, ਟਾਈਟ ਹੈ ਬਹੁਤ।
ਮੰਮੀ ਕਹਿੰਦੀ ਰੋਟੀ ਖਾ ਲੈ, ਮੈਂ ਰੋਟੀ ਪਾ ਕੇ ਲਿਆਇਆ ਬਸ, ਇਹ ਦੋ ਰੋਟੀਆਂ, ਸਬਜ਼ੀ ਔਰ ਆਪਣਾ ਸਮਾਨ ਰੈਡੀ ਆ। ਉਹਨੇ ਲਿਆਤਾ ਝੋਲਾ, ਹੋਰ ਇਹਨੂੰ ਪਾਉਂਦੇ ਹਾਂ ਹੁਣ ਇਹਨੂੰ ਲਿਫਾ- ਝੋਲੇ ਦੇ ਵਿੱਚ ਤੇ ਫਿਰ ਪੱਖੇ ਨੂੰ ਲੈ ਕੇ ਚੱਲਦੇ ਹਾਂ। ਉਧਰ ਹੋ ਗਈ ਹੈ ਜੁੱਤੀ ਰੈਡੀ, ਐਨ ਵਧੀਆ ਬਣਾਤੀ ਓਕੇ, ਕਿਉਂਕਿ ਯਾਰ ਜੁੱਤੀ ਨਵੀਂ ਹੋਈ ਸੀਗੀ, ਉਹ 'ਚ ਸਿਰਫ ਪਤਾਵੇਂ ਹੀ ਪਾਉਣੇ ਸੀਗੇ, ਪਤਾਵੇਂ ਪੈ ਗਏ, ਗੁੱਡ ਗੁੱਡ ਜੁੱਤੀ ਇੱਕਦਮ ਓਕੇ ਹੋ ਗਈ। ਤੇ ਘਰ ਦੇ ਕੰਮ ਆਪਣੇ ਹੁਣ ਨਿਬੜ ਗਏ ਆ, ਸਿਰਫ ਰਹਿ ਗਿਆ ਇੱਕ ਪੱਖਾ ਤੇ ਆਪਾਂ ਜਾਣਾ ਕੰਮ ਤੇ ਬਸ। ਹਾਂਜੀ ਮਿੱਤਰੋ, ਪਹੁੰਚ ਗਿਆ ਮੈਂ ਦੁਕਾਨ ਤੇ, ਸਾਹਮਣੇ ਪੱਖਾ ਦੇਣ ਜਾਣਾ। ਦੇਖੋ ਸਾਹਮਣੇ ਦੁਕਾਨ ਹੈ, ਔਰ ਪੱਖਾ ਮੇਰੇ ਕੋਲ ਆ, ਮੈਂ ਇਸ ਟਾਈਮ ਪੱਖਾ ਚੱਕ ਕੇ ਲੈ ਕੇ ਜਾਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਆ ਸਰ ਪੱਖਾ ਚੈੱਕ ਕਰਨਾ ਇਹ, ਦੇਖਿਓ ਇਹ ਪੱਖਾ ਠੀਕ ਹੋਊਗਾ ਵੀ ਕਿ ਨਹੀਂ। ਹੋ ਜਾਊਗਾ ਵੈਸੇ, ਇਹ ਤਾਂ ਜਾਮ ਨਾ ਹੋ ਗਿਆ ਇਹ, ਆ ਦੇਖੋ ਨਾ ਜਾਮ ਆ ਪੂਰਾ। ਹਾਂਜੀ ਵੀਰਿਓ, ਤੇ ਪੱਖਾ ਦੇਤਾ ਆਪਾਂ ਠੀਕ ਕਰਨਾ, ਪੱਖਾ ਪੂਰਾ ਸ਼ਾਰਟ ਸੀਗਾ, ਉਹ ਹੋਊਗਾ ਪੂਰਾ ਇੱਕ ਦਿਨ ਲੱਗੂਗਾ, ਮਤਲਬ ਕੱਲ੍ਹ ਸ਼ਾਮ ਤੱਕ ਮਿਲੂਗਾ। ਅੱਜ ਦੇਤਾ ਤੇ ਹੁਣ ਆਪਾਂ ਚੱਲਦੇ ਆਪਣੇ ਕੰਮ ਤੇ, ਫਿਰ ਅਗਲਾ ਤੁਹਾਨੂੰ ਦੱਸਦਾ ਮੈਟਰ ਕੀ ਹੈ। ਹਾਂਜੀ, ਹੁਣੇ ਹੁਣੇ ਹੋਇਆ ਵਿਹਲਾ ਤੇ ਮੋਟਰਸਾਈਕਲ ਰੈਡੀ ਆ ਤੇ ਮੈਂ ਚੱਲਿਆ ਹੁਣ ਇਸ ਟਾਈਮ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਜਿੱਥੇ ਚੱਲਿਆ ਵਾਂ ਤੁਹਾਨੂੰ ਵੀ ਦਿਖਾਉਣਾ। ਚਲੋ ਬਈ, ਮੈਂ ਇਸ ਵਕਤ ਹਾਂ ਘੜੂਆਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਜਿਹੜਾ ਹੈਗਾ ਮੇਨ ਰੋਡ ਦੇ ਨਾਲੇ ਪੈ ਜਾਂਦਾ ਥੋੜ੍ਹਾ ਜਿਹਾ, ਮਤਲਬ ਦੋ ਤਿੰਨ ਸੌ ਮੀਟਰ ਹੀ ਹੈ ਜਿਹੜਾ ਰੋਡ ਤੋਂ, ਬਸ ਉੱਥੇ ਆਇਆ ਹੋਇਆ ਵਾਂ ਇਸ ਟਾਈਮ ਮੱਥਾ ਟੇਕਣ ਵਾਸਤੇ। ਤੁਹਾਨੂੰ ਦੱਸਿਆ ਸੀ ਨਾ ਸਵੇਰੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਜਾਣਾ ਮੈਂ, ਤੇ ਉੱਥੇ ਆਇਆ ਵਾਂ ਮੱਥਾ ਟੇਕਣ। ਕਾਫੀ ਵਧੀਆ ਵਾ, ਹਜੇ ਨਾਮ ਨਹੀਂ ਲਿਖਿਆ ਹੋਇਆ ਬਾਹਰ। ਚੱਲ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਣਾ, ਮੈਂ ਦਰਸ਼ਨ ਕਰਾਉਣਾ ਨਾਲੇ ਤੁਹਾਨੂੰ ਵੀ। ਹਜੇ ਮੈਂ ਬੂਟ ਵੀ ਖੋਲ੍ਹਣੇ, ਬੂਟ ਖੋਲ੍ਹੇ ਨਹੀਂ। ਚਲੋ ਲਓ ਜੀ, ਦੇਖ ਲਓ ਗੁਰਦੁਆਰਾ ਸ਼੍ਰੀ Akalgarh Sahib ਪਾਤਸ਼ਾਹੀ ਨੌਵੀਂ, ਘੜੂਆਂ, ਘੜੂਆਂ ਪਿੰਡ ਦੇ ਵਿੱਚ ਆ। ਆ ਇਹਨਾਂ ਦਾ ਇਤਿਹਾਸ ਹੈ ਗੁਰੂ ਘਰ ਦਾ। ਲਓ ਜੀ, ਦਰਸ਼ਨ ਕਰੋ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਤੇ ਇੱਧਰ ਹੈਗਾ ਸਰੋਵਰ ਸਾਹਿਬ, ਸਰੋਵਰ ਆ ਸਾਹਮਣੇ। ਤੇ ਇੱਦਾਂ ਦਿਖ ਰਹੇ ਸਾਹਮਣੇ, ਦੇਖੋ ਪੇੜ ਕਿੰਨੇ ਸੋਹਣੇ ਸੋਹਣੇ ਪੇੜ ਲੱਗੇ ਹੋਏ ਆ। ਇਹੋ ਜਿਹਾ ਨਜ਼ਾਰਾ ਕੁਛ ਘੜੂਏ ਤੇ Akalgarh Sahib ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਅੰਦਰ ਚੱਲਦੇ ਹਾਂ, ਜਾ ਕੇ ਦਰਬਾਰ ਸਾਹਿਬ ਦੇ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਠੀਕ ਹੈ, ਨਾਲੇ ਆਪ ਕਰਦੇ ਹਾਂ। ਦਰਸ਼ਨ ਕਰੋ ਜੀ ਦਰਬਾਰ ਸਾਹਿਬ, Akalgarh Sahib ਗੁਰਦੁਆਰਾ ਸਾਹਿਬ, ਨੌਵੀਂ ਪਾਤਸ਼ਾਹੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਵਾਹਿਗੁਰੂ। ਹਾਂਜੀ ਵੀਰਿਓ, ਪ੍ਰਸ਼ਾਦ ਮਿਲ ਗਿਆ, ਦੋ ਪਤਾਸੇ ਮਿਲੇ, ਇੱਕ ਮੈਂ ਖਾ ਲਿਆ, ਇੱਕ ਮੇਰੇ ਹੱਥ 'ਚ ਆ। ਔਰ ਇਸ ਜਗ੍ਹਾ ਦਾ ਇਤਿਹਾਸ ਇਹ ਹੈ ਕਿ ਜਿਹੜਾ ਵੀ ਇੱਥੇ ਸੱਚੀ ਸ਼ਰਧਾ ਲੈ ਕੇ ਆਉਂਦਾ, ਪਹਿਲਾਂ ਇਸ਼ਨਾਨ ਕਰੇ, ਮਹਾਰਾਜ ਦੀ ਬਾਣੀ ਪੂਰੀ ਸੁਣੇ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸੱਚੇ ਪਾਤਸ਼ਾਹ ਵੱਲੋਂ ਇਸ ਸਥਾਨ ਨੂੰ ਕੁੱਲ ਵਧਣ ਦਾ ਵਰਦਾਨ ਹੈ। ਕਾਫੀ ਸ਼ਰਧਾ ਨਾਲ ਲੋਕ ਇੱਥੇ ਆਉਂਦੇ ਆ, ਆਪਣੀਆਂ ਇੱਛਾਵਾਂ ਲੈ ਕੇ ਆਉਂਦੇ ਆ। ਕਈਆਂ ਨੂੰ ਇੱਥੋਂ ਫਲ ਮਿਲਿਆ ਵੀ ਹੈ ਬਾਈ। ਮੈਂ ਖੁਦ ਐਗਜ਼ਾਮਪਲ ਹਾਂ, ਮੈਂ ਆਪ ਇਸ ਧਰਤੀ ਆਇਆ ਤੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਅੱਗੇ ਕਿ ਕਿਆ ਮੇਰਾ ਵੀ ਅੱਗੇ ਕੁੱਲ ਹੋ ਸਕਦੀ ਹੈ, ਤੇ ਮਹਾਰਾਜ ਨੇ ਵਾਕਈ ਮੇਰੀ ਸੁਣੀ। ਮੇਰੇ ਵੀ ਘਰੇ ਇੱਕ ਛੋਟਾ ਮਨਵੀਰ ਹੈ, ਜਿਹਨੂੰ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੋ ਹੋਇਆ, ਉਹ ਸਾਰਾ ਫਲ ਮੈਂ ਇਸੇ ਜਗ੍ਹਾ ਤੋਂ ਮੈਨੂੰ ਮਿਲਿਆ।
ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਔਰ ਇਸ ਜਗ੍ਹਾ ਨੂੰ ਭਾਗ ਲਾਇਆ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਬਾਕੀ ਜਿਸ ਨੇ ਵੀ ਪੂਰਾ ਇਤਿਹਾਸ ਜਾਣਨਾ ਹੋਵੇ ਨਾ ਗੁਰਦੁਆਰਾ ਸਾਹਿਬ ਦਾ, ਤੇ ਮੈਂ ਉਹਨਾਂ ਦੀ ਫੋਟੋ ਇੱਕ ਲਗਾ ਦਿੰਦਾ ਨਾਲ, ਤੇ ਤੁਸੀਂ ਉਹ ਜਾ ਕੇ ਜ਼ਰੂਰ ਦੇਖ ਲਿਓ, ਪੋਜ਼ ਕਰਕੇ ਦੇਖ ਲਿਓ, ਠੀਕ ਹੈ ਜੀ। ਹਾਂਜੀ ਵੀਰਿਓ, ਹੁਣੇ ਹੁਣੇ ਮੱਥਾ ਟੇਕ ਕੇ ਲੰਗਰ ਛਕ ਕੇ ਮੈਂ ਬਾਹਰ ਆ ਗਿਆ। ਕਿਵੇਂ ਦੀ ਲੱਗੀ ਇਹ, ਇਹ ਵੀਡੀਓ ਜ਼ਰੂਰ ਦੱਸਿਓ, ਕਮੈਂਟ ਦੇ ਵਿੱਚ ਆਪਣੇ ਜਿਹੜੇ ਵਿਚਾਰ ਆ ਜ਼ਰੂਰ ਦਿਓ, ਤੇ ਮੈਂ ਤੁਹਾਡੀ ਹਰੇਕ ਗੱਲ ਦਾ ਜਵਾਬ ਇੱਥੋਂ ਦੀ ਜਾਂ ਫਿਰ ਇੱਕ ਕੋਈ ਕਥਾਕਾਰ ਜਾਂ ਕੋਈ ਹੋਰ ਬੰਦਾ ਫੜੂੰਗਾ ਮੈਂ, ਉਹਨਾਂ ਵੱਲੋਂ ਜ਼ਰੂਰ ਪੁੱਛੂੰਗਾ ਮੈਂ। ਤੇ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ। ਮਿਲਦੇ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।